ਦੇਤੀ ਆ। ਮੈਂ ਕਹਿਣਾ ਚਾਹੁੰਦਾ ਵਾਂ ਵੀ ਆਹ ਸਾਡੇ ਪਿੰਡ ਝੰਜੋਟੀ ਦੇ ਤੇਲੀ ਚੱਕ ਆ ਕੇ ਵੇਖੋ, ਇੱਥੇ ਝੰਜੋਟੀ ਦੀ ਤੇ ਤੇਲੀ ਚੱਕ ਦੀ ਇੱਕ ਵੀ ਇੰਚ ਜ਼ਮੀਨ, ਭਾਵੇਂ ਉਹ ਗ੍ਰਾਮ ਪੰਚਾਇਤ ਝੰਜੋਟੀ ਦੀ ਆ, ਭਾਵੇਂ ਕਿਸੇ ਦੀ ਮਾਲਕੀ ਦੀ ਆ, ਅਸੀਂ ਉਹ ਸਰਕਾਰ ਨੂੰ ਲੈਂਡ ਪੂਲ ਐਂਡ ਅਕਵਾਇਰ ਨਹੀਂ ਕਰਨ ਦੇਵਾਂਗੇ।
ਤੁਸੀਂ ਦੀ ਸਰਕਾਰ ਜਿਹੜੇ ਕਹਿੰਦੇ ਸੀ ਸਰਦਾਰ ਭਗਤ ਸਿੰਘ ਦੀ ਸੋਚ ਤੇ ਪਹਿਰਾ ਦਵਾਂਗੇ, ਬਾਬਾ ਸਾਹਿਬ ਅੰਬੇਦਕਰ ਦੀ ਸੋਚ ਤੇ ਪਹਿਰਾ ਦਵਾਂਗੇ, ਪਰ ਅਸਲ ਦੇ ਵਿੱਚ ਜਿਸ ਤਰ੍ਹਾਂ ਨਕਲੀ ਇਨਕਲਾਬੀਏ, ਜਿਸ ਤਰ੍ਹਾਂ ਪਿੰਡਾਂ ਦੇ ਵਿੱਚ ਕਿਸੇ ਟਾਈਮ ਬਹਿਰੂਪੀਏ ਫਿਰਦੇ ਹੁੰਦੇ ਵੀ ਕੋਈ
ਹਾਂਜੀ ਸਰਪੰਚ ਸਾਹਿਬ, ਦੱਸੋ ਅੱਜ ਦੇ ਪ੍ਰੋਗਰਾਮ ਬਾਰੇ।
ਅੱਜ ਪ੍ਰੋਗਰਾਮ ਜੀ, ਅੱਜ ਸਾਡੇ ਪਿੰਡ ਝੰਜੋਟੀ ਤੇ ਤੇਲੀ ਚੱਕ ਦੇ ਗ੍ਰਾਮ ਸਭਾ ਦਾ ਇਜਲਾਸ ਸਰਦਾਰ ਨਵਜੋਤ ਸਿੰਘ ਸਰਪੰਚ ਦੀ ਪ੍ਰਧਾਨਗੀ ਹੇਠ ਹੋਇਆ, ਜਿਹਦੇ ਵਿੱਚ ਇੱਕ ਮਤਾ ਪਾਸ ਕੀਤਾ ਗਿਆ ਕਿ ਅਸੀਂ ਪਿੰਡ ਝੰਜੋਟੀ ਦੀ ਤੇ ਤੇਲੀ ਚੱਕ ਦੀ ਇੱਕ ਵੀ ਇੰਚ ਜ਼ਮੀਨ, ਭਾਵੇਂ ਉਹ ਗ੍ਰਾਮ ਪੰਚਾਇਤ ਝੰਜੋਟੀ ਦੀ ਆ, ਭਾਵੇਂ ਕਿਸੇ ਦੀ ਮਾਲਕੀ ਦੀ ਆ, ਅਸੀਂ ਉਹ ਸਰਕਾਰ ਨੂੰ ਲੈਂਡ ਪੂਲ ਐਂਡ ਅਕਵਾਇਰ ਨਹੀਂ ਕਰਨ ਦੇਵਾਂਗੇ।
ਤੁਸੀਂ ਕਿਹਾ ਕਿ ਸਰਪੰਚ ਦੀ ਅਗਵਾਈ ਵਿੱਚ ਮਤਾ ਪਾਸ ਹੋਇਆ।
ਹਾਂਜੀ।
ਕੱਲ ਭਗਵੰਤ ਮਾਨ ਨੇ ਉੱਥੇ ਪਰਸੋਂ ਮੀਟਿੰਗ ਕੀਤੀ ਹੈ ਤੇ ਉਹਦੇ ਵਿੱਚ ਸਰਪੰਚ ਹੀ ਸੱਦੇ ਸੀ, ਉਹ ਸਰਪੰਚਾਂ ਨੂੰ ਭਰੋਸੇ ਵਿੱਚ ਲੈ ਕੇ, ਤੁਹਾਡਾ ਇਸ ਬਾਰੇ ਕੀ ਕਹਿਣਾ?
ਵੇਖੋ ਜੀ, ਸਾਨੂੰ ਉਹ ਖਬਰਾਂ ਤੋਂ ਪਤਾ ਲੱਗਾ ਚਾਹੇ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਾ ਵੀ ਉਹਦੇ ਵਿੱਚ ਉਹਨਾਂ ਸਰਪੰਚਾਂ ਨੂੰ ਅੰਦਰ ਹੀ ਨਹੀਂ ਜਾਣ ਦਿੱਤਾ ਗਿਆ, ਜਿਹੜੇ ਇਸ ਜ਼ਮੀਨ ਦੇ ਲੈਂਡ ਪੂਲ ਕਮੇਟੀ ਦੇ ਕੀਤੀ ਅਕਵਾਇਰ ਜ਼ਮੀਨ ਦੇ ਉਲਟ ਬਿਆਨ ਦੇਣਾ ਚਾਹੁੰਦੇ ਸੀ। ਸਿਰਫ ਉਹ ਸਰਪੰਚ ਅੰਦਰ ਜਾਣ ਦੇਣ ਦਿੱਤੇ ਆ ਜਿਹੜੇ ਆਪਣੇ ਉਹਨਾਂ ਦੇ ਹੱਕ 'ਚ ਬੋਲਦੇ ਸੀ। ਜਿਹੜੇ ਇਹਦੇ ਜ਼ਮੀਨ ਦੇ ਅਕਵਾਇਰ ਦੇ ਉਲਟ ਬੋਲਦੇ, ਉਹਨਾਂ ਅੰਦਰ ਨਹੀਂ ਜਾਣ ਦਿੱਤਾ ਗਿਆ।
ਇਸ ਮਾਮਲੇ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਸਰਪੰਚ ਸਾਹਿਬ?
ਮੈਂ ਇਸ ਮਾਮਲੇ 'ਚ ਕਹਿਣਾ ਚਾਹੁੰਦਾ, ਜਿਹੜੀ ਜ਼ਮੀਨ ਅਕਵਾਇਰ ਕਰਨ ਦੀ ਇਹਨਾਂ ਪਾਲਿਸੀ ਬਣਾਈ ਹੈ ਨਾ, ਉਹਦੇ ਵਿੱਚ ਜਿਹੜੇ ਸਰਪੰਚ ਇਹਨਾਂ ਆਪਣੇ ਸੱਦੇ ਸੀ, ਜਿਨ੍ਹਾਂ 'ਚ ਕਹਿੰਦੇ ਆ ਵੀ 165 ਸਰਪੰਚਾਂ ਨੇ ਸਹਿਮਤੀ ਦਿੱਤੀ ਆ, ਜਦੋਂ ਕੋਈ ਝੰਜੋਟੀ ਆ, ਤੇਲੀ ਚੱਕ ਆ, ਤੋਲਾ ਨੰਗਲ ਆ, ਅਦਲੀ ਵਾਲਾ ਵਾ, ਇਹ ਸਾਰੇ ਸਰਪੰਚ ਤੇ ਕੋਈ ਵੀ ਨਹੀਂ ਗਿਆ। ਸਾਨੂੰ ਦੱਸਣ ਇੱਕ ਵੀ ਸਰਪੰਚ ਗਿਆ। ਇਹਨਾਂ ਸਿਰਫ ਉਹ ਸਰਪੰਚ ਅੰਦਰ ਜਾਣ ਤੇ ਆ ਜਿਹਨੇ ਬੇਜ਼ਮੀਨੇ, ਚਾਹੇ ਜਿਨ੍ਹਾਂ ਨੂੰ ਜ਼ਮੀਨ ਨਹੀਂ ਹੈਗੀ, ਉਹਨਾਂ ਨੂੰ ਅੰਦਰ, ਉਹ ਵੀ ਉਹਨਾਂ ਉਹ ਜ਼ਮਾਨਤ ਜਾਣ ਤੇ ਅੰਦਰ ਜਿਨ੍ਹਾਂ ਨੇ ਇਹਨਾਂ ਦੀ ਹਾਂ 'ਚ ਹਾਂ ਮਿਲਾਈ ਆ। ਜਿਹੜੀ ਇਹਨਾਂ ਦੀ ਵਿਰੋਧਤਾ ਕਰਦੇ ਸੀ, ਉਹਨਾਂ ਦੇ ਅੰਦਰ ਹੀ ਨਹੀਂ ਆਉਂਦਾ।
ਤੁਹਾਡਾ ਕਹਿਣ ਦਾ ਭਾਵ ਜਿਹੜੀ ਮੁੱਖ ਮੰਤਰੀ ਨੇ ਪਰਸੋਂ ਸਰਪੰਚਾਂ ਦੀ ਮੀਟਿੰਗ ਸੱਦੀ ਸੀ, ਉਹਦੇ ਵਿੱਚ ਸਰਪੰਚਾਂ ਨੂੰ ਉਹਨਾਂ ਨੂੰ ਰੱਖਿਆ ਗਿਆ ਜਿਹੜੇ ਹੱਕ ਵਿੱਚ ਬੋਲਦੇ, ਜਿਹੜੇ ਵਿਰੋਧ ਚ ਬੋਲਦੇ ਉਹਨਾਂ ਨੂੰ ਬਾਹਰ ਕੱਢ ਦਿੱਤਾ ਗਿਆ।
ਬਿਲਕੁਲ ਜੀ, ਜਿਹੜੇ ਇਹਨਾਂ ਦੇ ਹੱਕ 'ਚ ਬੋਲਦੇ ਉਹਨਾਂ ਨੂੰ ਅੰਦਰ ਜਾ, ਦੂਜੇ ਨੂੰ ਅੰਦਰ ਹੀ ਨਹੀਂ ਜਾਣ ਦਿੱਤਾ ਜੀ। ਵੇਖੋ, ਤਾਂ ਹੀ ਇਹ ਬੋਲਦੇ 165, ਸਾਨੂੰ ਦੱਸਣ, ਦੱਸਣ ਸਾਨੂੰ ਕਿਹੜਾ ਸਰਪੰਚ ਇਹਨਾਂ ਦੇ ਹੱਕ 'ਚ ਬੋਲਿਆ ਅੱਜ ਵੀ।
ਅੱਜ ਤੁਸੀਂ ਪਿੰਡ ਝੰਜੋਟੀ ਦੀ ਮੀਟਿੰਗ ਕੀਤੀ ਹੈ, ਇਹ ਕਿਸ ਸੰਬੰਧ 'ਚ?
ਵੇਖੋ ਜੀ, ਇਸ ਸੰਬੰਧ 'ਚ ਕੀਤੀ ਆ ਕਿ ਅਸੀਂ 1 ਇੰਚ ਵੀ ਜਿਹੜੀ ਜ਼ਮੀਨ ਆ ਨਾ, ਉਹ ਅਸੀਂ ਇਸ ਸਕੀਮ ਦੀ ਨਹੀਂ ਦੇਣਾ ਚਾਹੁੰਦੇ।
ਕਿਹਦੀ ਅਗਵਾਈ ਵਿੱਚ ਹੋਈ ਹੈ?
ਇਹ ਸਰਦਾਰ ਨਵਜੋਤ ਸਿੰਘ ਸਰਪੰਚ, ਜੋ ਮੌਜੂਦਾ ਸਰਪੰਚ ਆ, ਉਹਦੀ ਅਗਵਾਈ ਵਿੱਚ ਨਾਲ ਪੂਰਨ ਤੌਰ ਤੇ ਪੰਚਾਇਤ ਜਿਹੜੀ ਸਹਿਮਤ ਆ ਸਾਰੀ।
ਕੀ ਪਿੰਡ ਦੇ ਆਮ ਪਾਰਟੀ ਜਿਹਨਾਂ ਵੋਟਾਂ ਪਾਈਆਂ, ਉਹ ਵੀ ਕਿਸਾਨ ਨਾਲ ਨੇ?
ਉਹ ਵੀ ਨਾਲ ਹੈ ਜੀ, ਟੋਟਲ ਨਾਲ ਹੈ ਸਰ ਕਿਸਾਨ ਸਾਡੇ।
ਕੀ ਉਹ ਪਛਤਾਉਂਦੇ?
ਟੋਟਲ, ਭਾਵੇਂ ਕਿਸਾਨ ਆ, ਭਾਵੇਂ ਕੋਈ ਮਜ਼ਦੂਰ ਆ, ਭਾਵੇਂ ਕੋਈ ਮਿਸਤਰੀ ਆ, ਸਾਰੇ ਹੀ ਇਸ ਸਕੀਮ ਦੇ ਵਿਰੁੱਧ ਆ ਜੀ।
ਦੀ ਸਰਕਾਰ ਜਿਹੜੇ ਕਹਿੰਦੇ ਸੀ ਸਰਦਾਰ ਭਗਤ ਸਿੰਘ ਦੀ ਸੋਚ ਤੇ ਪਹਿਰਾ ਦਵਾਂਗੇ, ਬਾਬਾ ਸਾਹਿਬ ਅੰਬੇਦਕਰ ਦੀ ਸੋਚ ਤੇ ਪਹਿਰਾ ਦਵਾਂਗੇ, ਪਰ ਅਸਲ ਦੇ ਵਿੱਚ ਜਿਸ ਤਰ੍ਹਾਂ ਨਕਲੀ ਇਨਕਲਾਬੀਏ, ਜਿਸ ਤਰ੍ਹਾਂ ਪਿੰਡਾਂ ਦੇ ਵਿੱਚ ਕਿਸੇ ਟਾਈਮ ਬਹਿਰੂਪੀਏ ਫਿਰਦੇ ਹੁੰਦੇ ਵੀ ਕੋਈ ਥਾਣੇਦਾਰ ਬਣ ਕੇ ਆ ਗਿਆ, ਕਿਸੇ ਦਿਨ ਉਹ ਸਾਧ ਬਣ ਕੇ ਆ ਗਿਆ, ਕਿਸੇ ਦਿਨ ਕੁਝ ਬਣ ਕੇ ਆ ਗਿਆ, ਤਾਂ ਉਹਨਾਂ ਨੇ ਪਿੰਡ ਦੇ ਵਿੱਚੋਂ ਸਾਰਾ ਰਾਸ਼ਨ ਪਾਣੀ ਇਕੱਠਾ ਕਰਕੇ ਲੈ ਜਾਣਾ। ਇਸੇ ਤਰ੍ਹਾਂ ਇਹ ਜਿਹੜੇ ਨਕਲੀ ਬਹਿਰੂਪੀਏ
ਹਾਂਜੀ, ਅੱਗੇ ਦੱਸੋ ਅੱਜ ਦੇ।
ਮੈਂ ਬਲਰਾਮ ਸਿੰਘ ਝੰਜੋਟੀ, ਮੈਂ ਬਲਰਾਮ ਸਿੰਘ ਝੰਜੋਟੀ, ਜ਼ਿਲ੍ਹਾ ਆਗੂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ।
ਅੱਜ ਸਾਡੇ ਪਿੰਡ ਵੱਲੋਂ ਜੋ ਜਥੇਬੰਦੀ ਦੇ ਵੀ ਸਾਡੇ ਨੁਮਾਇੰਦੇ ਆਏ ਆ, ਬਹੁਤ ਵੱਡੀ ਪੱਧਰ ਤੇ ਸਾਰੀਆਂ ਪਾਰਟੀਆਂ ਨੇ ਹਰ ਇੱਕ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਜਿਹੜਾ ਇਕੱਠ ਕੀਤਾ ਪਿੰਡ ਦਾ, ਗ੍ਰਾਮ ਸਭਾ ਦਾ ਮਤਾ ਵੀ ਪਾ ਰਹੇ ਆ। ਸੋ ਉਹਦੇ ਸਬੰਧ ਵਿੱਚ ਸਾਰੀਆਂ ਬੀਬੀਆਂ ਭੈਣਾਂ, ਸਾਰੀ ਸੰਗਤ ਇਕੱਠੀ ਹੋਈ। ਜੋ ਲੈਂਡ ਪੂਲਿੰਗ ਐਕਟ ਸਰਕਾਰ ਲੈ ਕੇ ਆ ਰਹੀ ਆ, ਉਹਦੇ ਵਿਰੋਧ ਦੇ ਵਿੱਚ ਅੱਜ ਮਤਾ ਪੇਸ਼ ਕਰਨਾ ਵਾ। ਸੋ ਆਪਾਂ ਜਿੱਦਾਂ ਤੁਸੀਂ ਆ ਸਾਡੇ ਚਾਚੀ ਜੀ ਹੋਣਾਂ ਕਹਿ ਹੀ ਦਿੱਤਾ ਕਿ ਮਰ ਜਾਵਾਂਗੇ ਪਰ ਜ਼ਮੀਨ ਨਹੀਂ ਛੱਡਾਂਗੇ, ਕਿਉਂਕਿ ਇੱਥੇ ਸਾਡੇ ਵੱਡੇ ਵਡੇਰੇ ਬੜੀਆਂ ਧੁੱਪਾਂ ਤੇਹਾਂ ਕੱਟ-ਕੱਟ ਕੇ ਜ਼ਮੀਨਾਂ ਬਣਾਈਆਂ ਵਾ, ਕੋਈ ਸੌਖੀਆਂ ਨਹੀਂ ਬਣੀਆਂ। ਇਹਨਾਂ ਜ਼ਮੀਨਾਂ ਦਾ ਸਾਡੇ ਸਿਰ ਲੱਗੇ ਆ। ਸਾਨੂੰ ਬੰਦਾ ਸਿੰਘ ਬਹਾਦਰ ਨੇ ਜ਼ਮੀਨਾਂ ਜਿਹੜੀਆਂ ਵਾ ਆਪਣੇ ਬੱਚੇ ਦੇ ਮੂੰਹ ਵਿੱਚ ਦਿਲ ਪਵਾ ਕੇ ਫੇਰ ਜ਼ਮੀਨਾਂ ਲੈ ਕੇ ਦਿੱਤੀਆਂ ਸੀ। ਅੱਜ ਕਿੱਦਾਂ ਇਹ ਇਹਨਾਂ ਨੂੰ ਮੁਫਤ ਕਿੱਦਾਂ ਛੱਡ ਦਈਏ? ਕੋਈ ਰੇਹੜੀ ਤੋਂ ਆਪਣਾ ਕਿਸੇ ਦੀ ਰੇਹੜੀ ਤੋਂ ਇੱਕ ਨਿੰਬੂ ਚੁੱਕੀਏ ਤੇ ਉਹ ਵੀ ਅਗਲਾ ਆਂਹਦਾ ਵੀ ਇੱਧਰ ਪੈਸੇ ਕੱਢ ਪਹਿਲਾਂ।
ਸਰਕਾਰ ਫੈਸਲੇ ਲੈ ਰਹੀ ਆ, ਕੀ ਤੁਸੀਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਜਦੋਂ 2027 ਚ ਸਾਰਾ ਪਿੰਡ ਇਹਨਾਂ ਮਸਲਿਆਂ ਦਾ ਜਿਹੜੇ ਫੈਸਲੇ ਦਾ ਵਿਰੋਧ ਤਾਂ ਕਰੋਗੇ ਜੀ?
ਬਿਲਕੁਲ ਜੀ, ਇਹ ਗੱਲ ਦਾ ਜਵਾਬ ਭਗਵੰਤ ਮਾਨ ਸਾਹਿਬ ਕੋਲ ਆਉਣ ਵਾਲੇ 27 ਦੇ ਵਿੱਚ ਲਿਆ ਜਾਊਗਾ। ਅੱਜ ਸਾਰੀ ਪਾਰਟੀ ਬਾਜੀ ਤੋਂ, ਜਿੱਦਾਂ ਮੈਂ ਪਹਿਲਾਂ ਕਿਹਾ, ਆਮ ਪਾਰਟੀ ਦੇ ਵੀ ਸਾਰੇ ਸਾਡੇ ਪਿੰਡ ਦੇ ਨੁਮਾਇੰਦੇ, ਕਾਂਗਰਸ ਪਾਰਟੀ ਦੇ, ਅਕਾਲੀ ਦਲ ਦੇ, ਕਿਸਾਨ ਯੂਨੀਅਨ ਦੇ ਸਾਰੇ ਜਿੰਨੇ ਵੀ ਵਰਕਰ ਸਾਹਿਬਾਨ, ਬੀਬੀਆਂ ਭੈਣਾਂ, ਸਾਰਾ ਉਕੜਾ ਪਿੰਡ ਹੀ ਸਾਰਾ ਇਕੱਠਾ ਹੋਇਆ ਤੇ ਉਦੋਂ ਵੀ ਇਹਨਾਂ ਕੋਲ ਹਿਸਾਬ ਕਿਤਾਬ ਲਿਆ ਜਾਊਗਾ। ਸਰ, डला तो डला होता है, पता नहीं किधर से चला होता है।
ਹਾਂਜੀ, ਪ੍ਰਧਾਨ ਜੀ, ਅੱਜ ਦੇ ਪ੍ਰੋਗਰਾਮ ਬਾਰੇ ਦੱਸੋ ਕੀ ਹੈ?
ਮੈਂ ਕਰਮਜੀਤ ਸਿੰਘ ਨੰਗਲੀ, ਜ਼ਿਲ੍ਹਾ ਪ੍ਰਧਾਨ ਅੰਮ੍ਰਿਤਸਰ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ। ਇਸ ਵਕਤ ਆਪਾਂ ਖਲੋਤੇ ਹੋਏ ਹਾਂ ਜੀ ਪਿੰਡ ਝੰਜੋਟੀ। ਪਿੰਡ ਝੰਜੋਟੀ ਦੇ ਵਿੱਚ ਅੱਜ ਸਾਰਾ ਪਿੰਡ ਇਕੱਤਰ ਹੋਇਆ, ਕਿਉਂਕਿ ਇੱਥੇ ਗ੍ਰਾਮ ਸਭਾ ਦਾ ਮਤਾ ਇਹਨਾਂ ਪਿੰਡ ਵਾਲਿਆਂ ਨੇ ਪਾਉਣਾ। ਉਸ ਤੋਂ ਪਹਿਲਾਂ ਕਿਸਾਨ ਯੂਨੀਅਨ ਦੀ ਇੱਕ ਵੱਡੀ ਮੀਟਿੰਗ ਜਿਹੜੀ ਆ ਉਹ ਪਿੰਡ ਦੇ ਵਿੱਚ ਹੋਈ ਆ। ਇਹ ਜਿਹੜਾ ਪਿੰਡ ਅੱਜ ਇਕੱਠਾ ਇਸ ਕਰਕੇ ਹੋਇਆ ਕਿ ਕਿਸੇ ਟਾਈਮ ਲੋਕਾਂ ਨੇ ਬਦਲਾਅ ਦੀ ਸਰਕਾਰ ਲਿਆਂਦੀ ਸੀ, ਆਪ ਗਿਆ। ਇਹ ਜਦੋਂ ਆਏ ਉਦੋਂ ਸਰਦਾਰ ਭਗਤ ਸਿੰਘ ਦੀ ਨਕਲ ਲੈ ਕੇ ਆਏ, ਪਰ ਅੱਜ ਇਹਨਾਂ ਨੇ ਕਾਰਪੋਰੇਟਾਂ ਦੇ ਕੰਧੇੜੇ ਚੜ੍ਹ ਕੇ ਜਿਹੜਾ ਕੰਮ ਇਹ ਕਰਨ ਜਾ ਰਹੇ ਆ, ਸ਼ਾਇਦ ਇਹਦੋਂ ਪਹਿਲਾਂ ਕਿਸੇ ਵੀ ਸਰਕਾਰ ਨੇ ਐਡੇ ਵੱਡੀ ਪੱਧਰ ਤੇ ਨਹੀਂ ਕੀਤਾ। ਕੀਤਾ ਤੇ ਹੋਊਗਾ ਥੋੜ੍ਹਾ ਥੋੜ੍ਹਾ, ਬਹੁਤਾ ਬਹੁਤਾ, ਪਰ ਇੰਨਾ ਜ਼ਿਆਦਾ ਜਿੱਡੀ ਵੱਡੀ ਪੱਧਰ ਤੇ ਜਿੱਡੀ ਖੁੱਲ੍ਹ ਦਿਲੀ ਦੇ ਨਾਲ ਇਹ ਖੁੱਲ੍ਹ ਕੇ ਜਿਹੜਾ ਵਾ ਪੰਜਾਬ ਨੂੰ ਲੁਟਾਉਣਾ ਚਾਹੁੰਦੇ ਆ, ਇਹ ਤੋਂ ਪਹਿਲਾਂ ਇਹ ਕੰਮ ਕਦੀ ਕਿਸੇ ਨੇ ਨਹੀਂ ਕੀਤਾ।
ਨੰਗਲੀ ਸਾਹਿਬ, ਇੱਕ ਤੁਹਾਨੂੰ ਪੁੱਛਣਾ ਚਾਹੁੰਦੇ ਹਾਂ, ਜਿਹੜਾ ਕੱਲ੍ਹ ਇਹਨਾਂ ਮੰਤਰੀ ਮੰਡਲ ਵਿੱਚ ਫੈਸਲਾ ਲਿਆ ਕਿ ਜਿਹੜੇ ਲੈਂਡ ਪੂਲਿੰਗ ਨੀਤੀ ਅਧੀਨ ਜਿਹੜੀਆਂ ਸੋਧਾਂ ਕੀਤੀਆਂ ਨੇ ਮਨਜ਼ੂਰ, ਉਹਦੀ ਕੀ ਹਿਸਾਬ ਕਿਤਾਬ ਹੈ ਜੀ?
ਮੈਂ ਤੁਹਾਨੂੰ ਇਹੋ ਦੱਸਣਾ ਚਾਹੁੰਦਾ ਕਿ ਜਦੋਂ ਚੰਡੀਗੜ੍ਹ ਬਣਿਆ, ਉਦੋਂ ਸਿਰਫ 9000 ਏਕੜ ਜਿਹੜੇ ਵਾ ਜ਼ਮੀਨ ਉਹ ਕਿਸਾਨਾਂ ਦੇ ਕੋਲ ਲਈ ਗਈ ਤੇ ਚੰਡੀਗੜ੍ਹ ਜਿਹੜਾ ਵਾ ਉਹ ਅੱਜ ਤੱਕ ਪੂਰਾ ਪ੍ਰਫੁੱਲਤ ਨਹੀਂ ਹੋਇਆ, ਜਿਹਨੂੰ ਬਣੇ ਨੂੰ ਕਈ ਚਿਰ ਹੋ ਗਿਆ ਵਾ। ਤੇ ਅੱਜ ਕੱਲੇ ਲੁਧਿਆਣੇ ਵਿੱਚ 24,000 ਏਕੜ ਤੇ ਅੰਮ੍ਰਿਤਸਰ ਦੇ ਵਿੱਚ 4600 ਏਕੜ ਜਿਹੜਾ ਵਾ ਉਹ ਅੰਮ੍ਰਿਤਸਰ ਦੇ ਵਿੱਚ, ਇੱਥੇ ਇਸ ਤਰ੍ਹਾਂ ਸਾਰੇ ਜ਼ਿਲ੍ਹਿਆਂ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਲੈਂਡ ਪੂਲਿੰਗ ਦੇ ਨਾਂ ਤੇ ਕਲੋਨੀਆਂ ਕੱਟ ਰਹੇ ਆ। ਮੈਨੂੰ ਇਹ ਨਹੀਂ ਸਮਝ ਆਉਂਦੀ ਇਹਨਾਂ ਨਕਲੀ ਇਨਕਲਾਬੀਆਂ ਦੀ ਅਸਲ ਵਿੱਚ ਮਨਸ਼ਾ ਕੀ ਆ, ਇਹ ਪੰਜਾਬ ਨੂੰ ਬਣਾਉਣਾ ਕੀ ਚਾਹੁੰਦੇ ਆ, ਕਿਉਂਕਿ ਸਾਡੇ ਕੋਲ ਤੇ ਇੰਨੀ ਦੁਨੀਆ ਨਹੀਂ ਹਜੇ ਤੱਕ ਹੈਗੀ ਵੀ ਇੱਥੇ ਵਸਾਉਣਾ ਕਿਹਨੂੰ ਆ। ਇਹਨਾਂ ਦੇ ਮਨ 'ਚ ਕੀ ਮਨਸਾ, ਕਿੱਥੋਂ ਲਿਆ ਕੇ ਲੋਕ ਜਿਹੜੇ ਇੱਥੇ ਇਹਨਾਂ ਨੇ ਸ਼ਿਫਟ ਕਰਨੇ, ਅਜੇ ਤੱਕ ਇਹ ਨਹੀਂ ਲੋਕਾਂ ਨੂੰ ਪਤਾ। ਦੂਜੀ ਗੱਲ ਇਹ ਕਿ ਚਾਹੇ ਅੱਜ ਕਣਕ ਦਾ ਭੰਡਾਰ ਹੋਵੇ, ਪੰਜਾਬ ਦੇ ਵਿੱਚੋਂ ਸਿਰਫ 10% ਜਿਹੜੀ ਪੂਰੇ ਭਾਰਤ ਦੇ ਵਿੱਚੋਂ ਜਿਹੜੀ ਖੇਤੀ ਹੁੰਦੀ ਆ, ਭਾਰਤ ਦੇ ਮੁਕਾਬਲੇ 10% ਕਣਕ ਜਿਹੜੀ ਆ ਉਹ ਆਪਣੇ ਪੰਜਾਬ 'ਚ ਬੀਜੀ ਜਾਂਦੀ ਆ। ਪਰ ਜਿਹੜੀ ਇੱਥੋਂ ਦੀ ਉਪਜਾਊ ਜ਼ਮੀਨ ਆ, ਉਹ ਭੰਡਾਰ ਭਰਦੀ ਆ 51%।
ਬੀਜੀ ਜਾਂਦੀ ਸਿਰਫ 10% ਤੇ ਭੰਡਾਰ ਭਰਦੀ 51%। ਫਿਰ ਸਰਦਾਰ ਭਗਵੰਤ ਸਿੰਘ ਮਾਨ ਐਡੀ ਮਾੜੀ ਨੀਤੀ ਲੈ ਕੇ ਕਿਹੜੇ ਤਰੀਕੇ ਨਾਲ ਪੰਜਾਬ ਦੀਆਂ ਜ਼ਮੀਨਾਂ ਨੂੰ ਬੰਜਰ ਬਣਾਉਣ ਵੱਲ ਚੱਲਿਆ? ਤੇ ਜਿਹੜੀ ਤੁਸੀਂ ਗੱਲ ਕੀਤੀ ਕੱਲ੍ਹ, ਇਹਨਾਂ ਨੇ, ਮੈਂ ਉੱਥੇ ਬਹੁਤ ਵੱਡੀ ਪੱਧਰ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹਦੋਂ ਪਹਿਲਾਂ ਮੋਦੀ ਸਾਹਿਬ ਵੀ ਇਸ ਤਰ੍ਹਾਂ ਕਰਦੇ ਰਹੇ, ਬਿਲਕੁਲ ਮੋਦੀ ਸਾਹਿਬ ਵਾਲੇ ਰਾਹਾਂ ਤੇ ਆ। ਇਹਨਾਂ ਨੇ ਬਗੈਰ ਜ਼ਮੀਨ, ਜਿਨ੍ਹਾਂ ਦੀ ਜ਼ਮੀਨ ਨਹੀਂ ਆ, ਉਹ ਲੋਕ ਉੱਥੇ ਇਕੱਠੇ ਕੀਤੇ, ਉਹਨਾਂ ਕੋਲ ਹੱਥ ਖੜ੍ਹੇ ਕਰਾਏ ਤੇ ਕਿਸਾਨਾਂ ਨੂੰ ਜਿਹੜਾ ਵਾ ਤਰ੍ਹਾਂ ਤਰ੍ਹਾਂ ਦਾ ਆਪਣੇ ਲਾਲਚ ਵਿੱਚ ਲਿਆ ਕੇ, ਜਿਸ ਤਰ੍ਹਾਂ ਨਾ ਮੈਂ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ, ਗੱਲ ਥੋੜ੍ਹੀ ਜਿਹੀ ਚਾਹੇ ਲੰਮੀ ਲੱਗੇ, ਪਰ ਜਦੋਂ ਇਹ ਆਪ ਦੀ ਸਰਕਾਰ ਆਉਂਦੀ ਸੀ, ਉਸ ਵਕਤ ਇਹ ਐਂ ਲੱਗਦਾ ਇਹ ਲੋਕ ਕਹਿੰਦੇ ਧਰਨੇ ਮੁਜ਼ਾਹਰੇ ਖਤਮ ਹੋ ਜਾਣਗੇ, ਬਦਲਾਅ ਆਊਗਾ, ਪਰ ਉਦੋਂ ਨਾਲੋਂ ਵਧੇ ਆ ਤੇ ਲੋਕ ਉਹਦੇ ਨਾਲੋਂ ਵੱਧ ਆਵਾਜ਼ਾਰ ਆ। ਇਸੇ ਤਰ੍ਹਾਂ ਇਹ ਜਿਹੜਾ ਵਾ, ਇਹ ਉਹਨਾਂ ਨੂੰ, ਕਿਸਾਨਾਂ ਨੂੰ ਇੱਕ ਤਰ੍ਹਾਂ ਭਰਮਾਂਤੀ 'ਚ ਲਿਆ ਕੇ ਵੀ ਤੁਹਾਨੂੰ ਲੱਖ ਲੱਖ ਦੇਵਾਂਗੇ, 50,000 ਦੇਵਾਂਗੇ, ਜਦੋਂ ਕਿ ਇਹਨਾਂ ਕੋਲ ਕੋਈ ਵੀ ਹਜੇ ਤੱਕ
ਤੁਹਾਡੀ ਗੱਲ ਨੂੰ ਟੋਕਦੇ ਆ, ਤੁਸੀਂ ਕਿਸਾਨ ਕਹਿ ਰਹੇ, ਉਹਨਾਂ ਨੇ ਕਿਹਾ ਕਿ ਸਰਪੰਚ, ਉਹ ਸਰਪੰਚ ਕਿਹੜੇ ਨੇ, ਸਾਨੂੰ ਇਹ ਨਹੀਂ ਪਤਾ ਲੱਗਾ ਜੀ।
ਉਹ ਸਾਰੇ ਉਹਨਾਂ ਦੇ, ਵੇਖੋ, ਇਹਦੇ ਵਿੱਚ ਇੱਕ ਬੇਨਤੀ ਆ ਜੀ, ਜਦੋਂ ਕਿਸੇ ਦੀ ਸਰਕਾਰ ਹੋਵੇ ਨਾ, ਉਦੋਂ ਸਰਪੰਚਾਂ ਦੇ ਉੱਤੇ ਦਬਾਅ ਪਾ ਕੇ ਕਈ ਤਰ੍ਹਾਂ ਦੇ ਕੰਮ ਜਿਹੜੇ ਆ ਉਹ ਕਰਵਾਏ ਜਾਂਦੇ ਆ, ਚਾਹੇ ਕਿਸੇ ਦਾ ਮਨ ਮੰਨੇ ਚਾਹੇ ਨਾ ਮੰਨੇ। ਉਸ ਵਕਤ ਉਹ ਸਰਪੰਚ ਜਿਹੜੇ ਆਮ ਆਦਮੀ ਪਾਰਟੀ ਦੇ ਆ, ਉਹਨਾਂ ਦੇ ਦਬਾਅ ਅਧੀਨ ਇਹ ਕੰਮ ਕਰ ਗਏ ਹੋਣਗੇ, ਪਰ ਮੇਰਾ ਮੰਨਣਾ ਵੀ ਜੇ ਇਨਕੁਆਇਰੀ ਕੀਤੀ ਜਾਵੇ, ਉਹ ਸਰਪੰਚ ਵੀ ਜਾਅਲੀ ਪਾਏ ਜਾਣਗੇ, ਕਿਉਂਕਿ ਬਹੁਤ ਸਾਰੀਆਂ ਜਦੋਂ ਅੰਦੋਲਨ ਚੱਲਦਾ ਸੀਗਾ, ਉਦੋਂ ਯੂਨੀਅਨਾਂ ਵੀ ਵਿੱਚ ਜਾਅਲੀ ਵਿੱਚ ਬਣਾ ਕੇ ਤੇ ਇਸ ਵਕਤ ਅੰਦੋਲਨ ਨੂੰ ਰੋਲਣ ਦੀ ਕੋਸ਼ਿਸ਼ ਕੀਤੀ ਗਈ ਸੀ। ਅੱਜ ਭਗਵੰਤ ਮਾਨ ਦੇ ਗਲੇ ਦੀ ਹੱਡੀ ਬਣੂਗਾ ਲੈਂਡ ਪੂਲਿੰਗ ਐਕਟ ਜਿਹੜਾ ਵਾ, ਉਹਦੇ ਵਾਸਤੇ ਭਗਵੰਤ ਮਾਨ ਕਿਸੇ ਵੀ ਹੱਦ ਤੱਕ ਜਾ ਰਿਹਾ, ਜੋ ਕਿ ਆਪਾਂ ਨੂੰ ਸੁਣਨ ਚ ਆ ਰਿਹਾ ਵੀ ਯੂਟਿਊਬਰਾਂ ਨੂੰ 2-2 ਲੱਖ ਰੁਪਈਆ ਤੇ ਆਪਣੀ ਮਸ਼ਹੂਰੀ ਕਰਾਉਣ ਵਾਸਤੇ ਕਈ ਕੁਝ, ਤੇ ਇਹਨਾਂ ਦੇ ਲਾਲਜੀਤ ਹੈ ਜਿਹੜੇ ਭੁੱਲਰ ਸਾਹਿਬ ਆ, ਉਹ ਵੱਡੀ ਪੱਧਰ ਤੇ ਮਸ਼ਹੂਰੀਆਂ ਕਰ ਰਿਹਾ ਵੀ ਇਹਦੇ ਨਾਲੋਂ ਚੰਗਾ ਐਕਟ ਕੋਈ ਨਹੀਂ ਆ। ਮੇਰੀ ਬੇਨਤੀ ਆ ਵੀ ਜਿੰਨੇ ਵੀ ਇਹਨਾਂ ਦੇ ਲੀਡਰ ਵਾ ਨਾ, ਉਹਨਾਂ ਸਾਰਿਆਂ ਕੋਲ ਭਾਵੇਂ ਕਿਸੇ ਕੋਲ 2 ਤੇ ਕਿਸੇ ਕੋਲ 10 ਤੇ ਕਈਆਂ ਕੋਲ 100-100, 200-200 ਕਿੱਲਾ ਵੀ ਜ਼ਮੀਨ ਆ, ਸਭ ਤੋਂ ਪਹਿਲਾਂ ਲੈਂਡ ਪੂਲਿੰਗ ਐਕਟ ਉਹਦੇ ਵਿੱਚ ਕਰਕੇ ਵਿਖਾਉਣ, ਤਾਂ ਕਿ ਲੋਕਾਂ ਦੇ ਸਾਹਮਣੇ ਇੱਕ ਮਿਸਾਲ ਪੇਸ਼ ਜਾਵੇ। ਇਹ ਜਿਹੜੀ ਜ਼ਮੀਨ ਹੈ ਵਾਹੀਯੋਗ ਸੀਗੀ, ਇਹ ਸਾਡਾ ਪੇਟ ਭਰਨ ਵਾਸਤੇ, ਸਾਡੇ ਲੋਕਾਂ ਵਿੱਚ ਜਿਹੜੀ ਭਾਈਚਾਰਕ ਸਾਂਝ ਸੀ, ਲੰਗਰ ਦੀ ਪ੍ਰਥਾ ਉਹਦੇ ਵਾਸਤੇ ਸਾਡੇ ਕੋਲ ਸੀ, ਨਾ ਕਿ ਕਲੋਨੀਆਂ ਕੱਟਣ ਵਾਸਤੇ ਤੇ ਬਾਹਰੋਂ ਲਿਆ ਕੇ ਲੋਕਾਂ ਨੂੰ ਵਸਾਉਣ।
ਜਿਹੜੀ ਜ਼ਮੀਨ ਸਰਕਾਰ ਨੇ ਕਿਹਾ ਵੀ ਐਕਵਾਇਰ ਕੀਤੀ ਜਾਣੀ ਆ, ਉਹ ਜਿੰਨਾ ਚਿਰ ਉਹ ਵਿਕਦੀ ਨਹੀਂ, ਓਨਾ ਚਿਰ ਜਿਹੜੇ ਕਿਸਾਨ ਨੇ ਉਹ ਖੇਤੀ ਕਰ ਸਕਦੇ ਨੇ, ਇਹ ਵੀ ਕਿਹਾ ਉਹਨਾਂ ਨੇ ਕੱਲ੍ਹ।
ਨਹੀਂ, ਇਹ ਬਿਲਕੁਲ ਝੂਠ ਗੱਲਾਂ ਜੀ, ਸਾਡੇ ਨਾਲ ਚੱਲੇ।
ਤੁਹਾਡਾ ਨਾਮ ਬੀਬੀ?
ਕੁਲਦੀਪ ਕੌਰ।
ਪਿੰਡ ਕਿਹੜਾ ਹੈ?
ਪਿੰਡ ਝੰਜੋਟੀ।
ਜਿਹੜੀ ਸਰਕਾਰ ਜ਼ਮੀਨ ਐਕਵਾਇਰ ਕਰ ਰਹੀ ਹੈ ਕਿਸਾਨਾਂ ਦੀ, ਉਹਦੇ ਵਿੱਚ ਸ਼ਾਇਦ ਤੁਹਾਡੇ ਪਿੰਡ ਦੀ ਵੀ ਜ਼ਮੀਨ, ਤੁਹਾਡੇ ਪਰਿਵਾਰਾਂ ਦੀ, ਤੁਹਾਡੀ ਵੀ ਜਾ ਰਹੀ ਹੈ। ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋ? ਤੁਹਾਡੇ ਮਨ ਵਿੱਚ ਕਿਹੜੇ ਵਲਵਲੇ ਆ ਸਰਕਾਰ ਦੇ ਸੰਬੰਧੀ?
ਅਸੀਂ ਭਾਜੀ ਨਹੀਂ ਦੇ ਸਕਦੇ, ਪੈਲੀ ਨਹੀਂ ਦੇ ਸਕਦੇ। ਸਾਡਿਆਂ ਨੇ, ਵੱਡਿਆਂ ਨੇ ਬਹੁਤ ਆਪਣੀ ਕਮਾਈ ਕਰ ਕਰਕੇ ਤਰਲਿਆਂ ਨਾਲ ਬਣਾਈ ਸੀ। ਬੱਚਿਆਂ ਨੂੰ ਭੁੱਖਿਆਂ ਵੀ ਰਹਿ ਰਹਿ ਕੇ, ਬੱਚਿਆਂ ਨੇ ਕਰਜ਼ੇ ਬਣਾ ਲੈ ਲੈ ਕੇ ਪੈਲੀ ਬਣਾਈ ਆ ਵੀਰ ਜੀ। ਅਸੀਂ ਪੈਲੀ ਨਹੀਂ ਦੇ ਸਕਦੇ। ਅਸੀਂ ਇਹਨਾਂ ਦੇ ਨਾਲ ਅਸੀਂ ਮਰ ਸਕਾਂਗੇ, ਪੈਲੀ ਨਹੀਂ ਦੇਵਾਂਗੇ, ਪਰ ਮਰਨਾ ਤੇ ਅਸੀਂ ਹੈਗਾ ਹੀ ਆ। ਤੇ ਪਹਿਲਾਂ ਅਸੀਂ ਇਹੋ ਦੱਸਾਂਗੇ ਕਿ ਅਸੀਂ ਸਾਰੇ ਇਕੱਠ ਆ ਸਾਡਾ ਨਗਰ ਦਾ, ਜੋ ਮੇਰੇ ਵੀਰ ਆ, ਭੈਣਾਂ ਵਾ, ਅਸੀਂ ਸਾਰੇ ਇਕੱਠੇ ਹੋਵਾਂਗੇ। ਅਸੀਂ ਪੈਲੀ ਨਹੀਂ ਦੇਵਾਂਗੇ, ਮਰ ਭਾਵੇਂ ਜਾਈਏ, ਪੈਲੀ ਨਹੀਂ ਅਸੀਂ ਦੇ ਸਕਦੇ। ਸਾਡੇ ਬੱਚਿਆਂ ਦੀ ਜਾਇਦਾਦ ਆ, ਅਸੀਂ ਭੁੱਖੇ ਰਹਿ ਰਹਿ ਕੇ ਵੀਰ ਜੀ ਬਣਾਈ ਆ ਪੈਲੀ, ਅਸੀਂ ਨਹੀਂ ਦੇ ਸਕਦੇ।
ਭਗਵੰਤ ਮਾਨ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਇਸ ਮਾਮਲੇ 'ਚ?
ਅਸੀਂ ਨਹੀਂ ਦੇ ਸਕਦੇ। ਭਗਵੰਤ ਮਾਨ ਤੇ ਇੱਥੇ ਆਵੇ ਤੇ ਅਸੀਂ ਉਹਨੂੰ ਛਿੱਤਰ ਵੀ ਮਾਰ ਸਕਦੇ ਆ, ਸਾਰਾ ਨਗਰ।
ਇਹਨੂੰ ਬਣਾਇਆ ਵਾ ਤੇ ਅਸੀਂ ਬਹੁਤ ਆਨੇ ਆ ਵੀ ਨਹੀਂ, ਇਹ ਮਾਂਜੇ ਵਾਲਿਆ ਜਿਹੜੀ ਪਾਰਟੀ ਹੈ ਬਹੁਤ ਖਤਰਨਾਕ ਆਈ ਹੈ ਸਾਡੇ ਚ, ਅਸੀਂ ਨਹੀਂ ਇਹ ਕੰਮ ਕਰ ਸਕਦੇ।